ਕੱਢਿਆ ਸੀ।
ਜੀ, ਅੱਜ ਅਸੀਂ ਇੱਥੇ ਹਲਕਾ ਚੱਬੇਵਾਲ ਵਿੱਚ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਮਨੀ ਚੋਣਾਂ ਹੋ ਰਹੀਆਂ ਹੈਗੀਆਂ ਤੇ 20 ਤਾਰੀਖ ਨੂੰ ਵੋਟਾਂ ਹੈਗੀਆਂ, ਤੇ ਮਾਨਯੋਗ ਡੀਸੀ ਸਾਹਿਬ ਹੁਸ਼ਿਆਰਪੁਰ ਦੇ ਨਾਲ ਹੈ ਤੇ ਐਸਪੀ ਹੈੱਡਕੁਆਟਰ, ਡੀਐਸਪੀ ਚੱਬੇਵਾਲ ਤੇ ਬਾਕੀ ਜਿਹੜੀ ਸੀਏਪੀਐਫ ਦੀ ਆਪਣੇ ਆਈਟੀਬੀਪੀ ਦੀ ਕੰਪਨੀ ਆਈ ਹੋਈ ਹੈਗੀ, ਬੀਐਸਐਫ ਦੀ ਕੰਪਨੀ ਹੈਗੀ, ਆਪਣੀ ਏਆਰਪੀ ਫੋਰਸ, ਬਾਕੀ ਪੁਲਿਸ ਸਟੇਸ਼ਨ ਦੀ ਫੋਰਸ ਔਰ ਜਿਹੜੀ ਜ਼ਿਲ੍ਹੇ ਦੀ ਫੋਰਸ ਦੇ ਨਾਲ ਫਲੈਗ ਮਾਰਚ ਕੱਢਿਆ ਹੈਗਾ ਤੇ ਅੱਗੇ ਵੀ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ, ਉੱਥੇ ਅਸੀਂ ਫਲੈਗ ਮਾਰਚ ਕੱਢਾਂਗੇ। ਤੇ ਇਹਦਾ ਮੇਨ ਪਰਪਸ ਹੈਗਾ ਕਿ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਹੈਗਾ ਲੋਕਾਂ ਨੂੰ ਆ ਦਿਖਾਉਣ ਵਾਸਤੇ ਕਿ ਵੀ ਪੁਲਿਸ ਫੋਰਸ ਮੁਸਤੈਦੀ ਨਾਲ ਤੈਨਾਤ ਹੈਗੀ, ਪੀਸਫੁਲ ਤੇ ਫ੍ਰੀ ਅਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਤੈਨਾਤ ਹਾਂ ਅਤੇ ਅਸੀਂ ਮੁਸਤੈਦ ਹਾਂ ਤੇ ਅਸੀਂ ਵਚਨਬੱਧ ਹਾਂ ਕਿ ਪੀਸਫੁਲ ਤੇ ਫ੍ਰੀ ਫੇਅਰ ਇਲੈਕਸ਼ਨ ਹੋਣਗੇ। ਤੇ ਲੋਕਾਂ ਨੂੰ ਬੇਨਤੀ ਹੈਗੀ ਕਿ ਵੱਧ ਚੜ੍ਹ ਕਰ ਆਪਣੇ ਪਸੰਦੀਦਾ ਕੈਂਡੀਡੇਟ ਨੂੰ ਵੋਟਾਂ ਪਾਉਣ ਤੇ ਡੈਮੋਕ੍ਰੇਸੀ ਨੂੰ ਸਟਰੋਂਗ ਕਰਨ। ਤੇ ਹੁਣ 48 ਆਵਰ ਦਾ ਜਿਹੜਾ ਡਿਪਲੋਇਮੈਂਟ ਹੈਗਾ, ਉਹ ਅੱਜ 6 ਵਜੇ ਤੋਂ ਸਟਾਰਟ ਹੋ ਜਾਏਗਾ ਤੇ ਉਹਦੇ ਹਿਸਾਬ ਨਾਲ ਕੋਈ ਵੀ ਹਲਕੇ ਤੋਂ ਬਾਹਰ ਦਾ ਬੰਦਾ ਆ ਕੇ ਕੈਂਪੇਨਿੰਗ 'ਚ ਪਾਰਟਿਸਿਪੇਟ ਨਹੀਂ ਕਰ ਸਕਦਾ ਹੈਗਾ, ਨਾ ਹੀ ਹਲਕੇ 'ਚ ਸਟੇ ਕਰ ਸਕਦਾ ਹੈਗਾ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਏਗਾ। ਸ਼ਾਮ ਨੂੰ ਹੋਟਲਸ ਦੀ, ਸਰਾਵਾਂ ਦੀ, ਜਿਹੜੇ ਗੈਸਟ ਹਾਊਸਸ ਹੈਗੇ, ਉਹਨਾਂ ਦੀ ਚੈਕਿੰਗ ਕੱਲ੍ਹ ਤੋਂ, ਅੱਜ ਤੋਂ ਸ਼ੁਰੂ ਕੀਤੀ ਜਾਏਗੀ ਤੇ ਉਹ ਜਾਰੀ ਰਹੇਗੀ। ਨਾਲ ਜਿਵੇਂ ਤੁਹਾਨੂੰ ਡੀਸੀ ਸਾਹਿਬ ਨੂੰ ਦੱਸਿਆ ਹੈਗਾ ਕਿ ਡਰਾਈ ਡੇ ਜਿਹੜਾ ਹੈਗਾ, ਅੱਜ ਸ਼ਾਮ 6 ਵਜੇ ਤੋਂ ਬਾਅਦ ਅਗਲੇ 2 ਦਿਨਾਂ ਵਾਸਤੇ ਹੋਵੇਗਾ ਤੇ ਉਹਨੂੰ ਵੀ ਇੰਪਲੀਮੈਂਟ ਕੀਤਾ ਜਾਵੇਗਾ। ਜਿੱਥੇ ਵੀ ਕੋਈ ਇਸ ਤਰੀਕੇ ਦੀ ਵਾਇਲੇਸ਼ਨ ਨੋਟਿਸ ਕੀਤੀ ਜਾਂਦੀ ਹੈ ਕਿ ਉਹ ਸਾਨੂੰ ਰਿਪੋਰਟ ਕਰਨ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਤੇ ਅਸੀਂ ਫ੍ਰੀ, ਫੇਅਰ, ਪੀਸਫੁਲ ਇਲੈਕਸ਼ਨ ਕਰਾਉਣ ਵਾਸਤੇ ਕਮਿਟਡ ਹਾਂ। ਸਾਡੇ ਲਗਭਗ 1500 ਮੁਲਾਜ਼ਮ ਇਸ ਪੂਰੇ ਚੋਣ ਪ੍ਰਕਿਰਿਆ 'ਚ ਜਿਹੜੇ ਹੈਗੇ, ਉਹ ਪੂਰੇ ਜ਼ਿਲ੍ਹੇ 'ਚ ਤੈਨਾਤ ਰਹਿਣਗੇ। Thank you.